ਸਾਹਿਬ, ਜਿਹੜਾ ਕਿ ਅੱਜ ਇੱਥੇ ਅੱਜ ਤੁਹਾਡੇ ਸਵਾਗਤ ਲਈ ਇੱਕ ਛੋਟਾ ਜਿਹਾ ਮੀਟਿੰਗ ਵੀ ਰੱਖੀ ਗਈ ਆ ਔਰ ਤੁਹਾਨੂੰ ਇੱਥੇ ਬੁਲਾ ਕੇ ਸਵਾਗਤ ਕੀਤਾ ਗਿਆ, ਆਪਣੇ ਪ੍ਰੋਬਲਮ ਵੀ ਲੋਕਾਂ ਨੇ ਸਾਨੂੰ ਕੀ ਕਹਿਣਾ ਚਾਹੁੰਦੇ?
ਕਹਿਣਾ ਕੀ ਚਾਹੁੰਦਾ ਜੀ, thank you ਕਰਦਾ ਇਹਨਾਂ ਦਾ ਔਰ ਮਲਹੋਤਰਾ ਜੀ, ਪ੍ਰਿੰਸ ਜੀ ਔਰ ਬਾਕੀ ਸਾਰੀ ਟੀਮ ਦਾ ਬਹੁਤ ਬਹੁਤ ਸ਼ੁਕਰਾਨਾ ਕਿ ਇਹਨਾਂ ਨੇ ਮਤਲਬ ਛੋਟੇ ਜਿਹੇ ਪ੍ਰੋਗਰਾਮ ਨੂੰ ਇੱਕ ਬੜਾ ਰੂਪ ਦੇ ਦਿੱਤਾ ਔਰ ਬੜਾ ਤਕੜਾ ਪਿਆਰ ਮੁਹੱਬਤ ਔਰ ਹਮੇਸ਼ਾ ਸਾਂਝ ਜਿਹੜੀ ਬਣਾਉਣ ਦੀਆਂ ਗੱਲਾਂ ਹੋਈਆਂ। ਕੁਝ ਸਮੱਸਿਆ ਵੀ ਸੀਗੀਆਂ, ਉਹ ਸਾਰੀਆਂ ਸਮੱਸਿਆ ਨੂੰ ਵੀ ਮੈਂ ਸੁਣਿਆ ਵਾ ਔਰ ਬਹੁਤ ਜਲਦ ਉਹਨਾਂ ਦਾ ਨਿਵਾਰਨ ਜਿਹੜਾ ਵਾ ਉਹ ਵੀ, ਕਿਉਂਕਿ ਕੁਝ ਗੱਲਾਂ ਤਾਂ ਕਾਰਪੋਰੇਸ਼ਨ ਨਾਲ ਸੰਬੰਧਿਤ ਆ, ਕੁਝ ਪੁਲਿਸ ਡਿਪਾਰਟਮੈਂਟ ਨਾਲ ਸੰਬੰਧਿਤ ਸੀਗੀਆਂ ਔਰ ਕੁਝ ਜਿਹੜੀਆਂ ਵਾ ਡਿਪਟੀ ਸਾਹਿਬ ਦੇ ਨਾਲ, ਡੀਸੀ ਸਾਹਿਬ ਦੇ ਨਾਲ, ਔਰ ਓਵਰਆਲ ਸਾਰੀਆਂ ਮੈਂ ਸੁਣ ਲਈਆਂ ਔਰ ਉਹਨਾਂ ਦੇ ਲਈ ਮੈਂ ਕੁਝ ਸੁਜੈਸ਼ਨਸ ਜਿਹੜੇ ਇਹਨਾਂ ਨੂੰ ਦਿੱਤੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਦੀ ਇੰਪਲੀਮੈਂਟੇਸ਼ਨ ਜਿਹੜੀ ਆ ਉਹ ਵੀ ਹੋਊਗੀ ਔਰ ਜਿੰਨੀਆਂ ਸਮੱਸਿਆਵਾਂ ਉਹਨਾਂ ਦਾ ਬਹੁਤ ਜਲਦ ਨਿਵਾਰਨ ਜਿਹੜਾ ਵਾ ਉਹ ਹੱਲ ਜਿਹੜਾ ਕਰ ਦੇਵਾਂਗੇ।
ਦਾਨਵ ਸਾਹਿਬ, ਜਿਹੜੇ ਪਿਛਲੇ ਦਿਨਾਂ ਹੜ੍ਹ ਪੀੜਤਾਂ ਦੇ ਟਾਈਮ ਦੇ ਵਿੱਚ ਬਹੁਤ ਹੜ੍ਹ ਪੀੜਤਾਂ ਲੋਕਾਂ ਦੇ ਮਹਾਮਾਰੀ ਦੇ ਵਿੱਚ ਤਕਰੀਬਨ ਘਰਾਂ ਘਰਾਂ ਦੇ ਵਿੱਚ ਪਾਣੀ ਵੀ ਆ ਗਿਆ ਸੀ, ਬਹੁਤ ਨੁਕਸਾਨ ਹੋਇਆ ਲੋਕਾਂ ਦਾ ਔਰ ਖੇਤਾਂ ਵਿੱਚ ਵੀ ਪਾਣੀ ਆਇਆ। ਉਹਦੇ ਵਿੱਚ ਤੁਸੀਂ ਵੀ ਆਪਣੇ ਵੱਲੋਂ ਬਹੁਤ ਵੱਡਾ ਇੱਕ ਯੋਗਦਾਨ ਪਾਇਆ ਵਾ ਤੇ ਉਸ ਟਾਈਮ ਆਪਣੇ ਵੱਲੋਂ ਪਰਸਨਲ ਆਪਣੇ ਪਾਕਟ ਵਿੱਚੋਂ ਵੀ ਕੀਤਾ ਵਾ, ਉਹਦੇ ਲਈ ਹੋਰ ਵੀ ਕੁਝ ਕਰ ਰਹੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਪੰਜਾਬ ਦੀ ਸਾਰੀ ਕੈਬਨਿਟ, ਸਾਡੇ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ, ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਖੁਦ ਵੀ ਆਏ, ਸਾਰੇ ਮੰਤਰੀ, ਸਾਰੇ ਐਮਐਲਏ, ਸਾਰੇ ਚੇਅਰਮੈਨ ਸਾਹਿਬ ਸਾਰੇ ਲੱਗੇ ਹੋਏ ਸੀਗੇ, ਕਿਉਂਕਿ ਇਹ ਆਫਤ ਜਿਹੜੀ ਆ, ਮੈਂ ਕਹਿੰਦਾ ਉੱਦਾਂ ਦੀ ਆਫਤ ਸੀ। ਸ਼ਾਇਦ ਮੈਨੂੰ ਦਿਨ ਯਾਦ ਆ, ਮੈਂ 88 ਦੇ ਵਿੱਚ ਵੀ ਇਹ ਸਾਰਾ ਕੁਝ ਦੇਖਿਆ ਵਾ, ਪਰ ਇਹ ਉਸ ਨਾਲੋਂ ਵੀ ਕਈ ਗੁਣਾ ਵੱਧ ਸੀ। ਫਰਕ ਇਹ ਸੀਗਾ ਕਿ ਉਸ ਟਾਈਮ ਸੋਸ਼ਲ ਮੀਡੀਆ ਨਹੀਂ ਸੀ, ਲੋਕਾਂ ਨੂੰ ਪਤਾ ਨਹੀਂ ਸੀ ਲੱਗਦਾ। ਇਸ ਵਾਰੀ ਲੋਕਾਂ ਨੂੰ ਬੜਾ ਨਜ਼ਦੀਕ ਤੋਂ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਵਾ ਔਰ ਪੰਜਾਬ ਸਰਕਾਰ ਨੇ ਆਪਣਾ ਬਹੁਤ ਸਹੀ ਟਾਈਮ ਤੇ ਮੈਂ ਕਹਿ ਸਕਦਾ ਬੜਾ ਰੋਲ ਜਿਹੜਾ ਵਾ ਉਹ ਅਦਾ ਕੀਤਾ ਕਿ ਬਹੁਤ ਬੜਾ ਜਿਹੜਾ ਨੁਕਸਾਨ ਹੋਣਾ ਸੀ ਉਸ ਨੂੰ ਰੋਕਣ 'ਚ ਪੰਜਾਬ ਸਰਕਾਰ ਨੇ ਜਿਹੜਾ ਆਪਣਾ ਸੇਵਾ ਕੀਤੀ ਹੈ, ਯੋਗਦਾਨ ਪਾਇਆ, ਬਹੁਤ ਸਰਾਹਨੀਯ ਵਾ। ਔਰ ਇਸ ਤੋਂ ਇਲਾਵਾ ਪੰਜਾਬ ਦੇ ਸਾਰੇ ਲੋਕਾਂ ਨੇ ਰਲ ਮਿਲ ਕੇ ਜਿਹੜਾ ਵਾ ਉਹ ਉਹਦਾ ਜਿੰਨਾ ਵੀ ਹੜ੍ਹ ਪੀੜਤਾਂ ਨੂੰ ਨੁਕਸਾਨ ਹੋਇਆ ਵਾ, ਉਹਦੇ ਲਈ ਉਹਨਾਂ ਦੀ ਭਰਪਾਈ ਲਈ ਬੜੀ ਮਿਹਨਤ ਕੀਤੀ ਹੈ। ਮੈਂ ਆਪਣੇ ਵੱਲੋਂ ਵੀ ਜੋ ਮੇਰੇ ਕੋਲ, ਮੈਂ ਇੱਕ ਗਰੀਬ ਪਰਿਵਾਰ 'ਚ ਜਨਮ ਲਿਆ, ਜੋ ਮੇਰੇ ਕੋਲ ਹੋ ਸਕਦਾ ਮੈਂ ਉਹ ਵੀ ਕੀਤਾ। ਸਾਡਾ ਬਹੁਤ ਪਰਿਵਾਰ ਹੈ, ਸੰਗਠਨ ਆ, ਉਹ ਤਮਾਮ ਪੰਜਾਬ ਦੇ ਕਾਰਿਆਕਰਤਾ ਨੂੰ ਵੀ ਮੈਂ ਕਿ ਉਹਨਾਂ ਨੇ ਬੜੇ ਵੱਡੇ ਪੱਧਰ ਤੇ ਲੋਕਾਂ ਨਾਲ ਜਾ ਜਾ ਕੇ ਜੋ ਆਰਥਿਕ ਮਦਦ ਉਹਨਾਂ ਦੀ ਜਾਂ ਜੋ ਮੌਕੇ ਤੇ ਲੱਗਦਾ ਸੀ ਇਹ ਚੀਜ਼ ਉਹਨਾਂ ਨੂੰ ਲੋੜ ਆ, ਉਹ ਸਾਰੀਆਂ ਜਿਹੜੀਆਂ ਕੀਤੀਆਂ ਔਰ ਅੱਗੋਂ ਵੀ ਕੰਟੀਨਿਊਲੀ ਅਸੀਂ ਉਸ ਨੂੰ ਬਣਾ ਕੇ ਰੱਖਿਆ। ਔਰ ਪਰਮਾਤਮਾ ਨਾ ਕਰੇ ਅਗਰ ਦੁਬਾਰਾ ਇਦਾਂ ਦਾ ਦਿਨ ਜਿਹੜਾ ਵਾ ਦੇਖਣ ਨੂੰ ਮਿਲੇ। ਔਰ ਮੈਂ ਪਰਮਾਤਮਾ ਦੇ ਚਰਨਾਂ, ਸੱਚੇ ਪਾਤਸ਼ਾਹ ਦੇ ਚਰਨਾਂ 'ਚ ਇਹ ਬੇਨਤੀ ਕਰਾਂਗਾ ਕਿ ਪਰਮਾਤਮਾ ਸਾਡੇ ਪੰਜਾਬ ਦੇ ਲੋਕਾਂ ਨੂੰ ਇਸ ਜਿਹੜੀ ਬਹੁਤ ਭਿਆਨਕ, ਜਿਹਨੂੰ ਕਹਿ ਸਕਦੇ ਇਹ ਬਿਮਾਰੀ ਜਿਹੜੀ ਆ ਉਹ ਹੜ੍ਹ ਦੀ ਆੜ 'ਚ ਆਈ ਆ, ਇਸ ਦੀ ਰੋਕਥਾਮ ਦੇ ਲਈ ਕੋਈ ਆਪਣੀ ਕਿਰਪਾ ਜਿਹੜੀ ਉਹ ਬਣਾ ਕੇ ਰੱਖਣ, ਤਾਂ ਕਿ ਪੰਜਾਬ ਦੇ ਲੋਕ ਪਹਿਲਾਂ ਹੀ ਬੜੀਆਂ ਮੁਸੀਬਤਾਂ 'ਚੋਂ ਗੁਜ਼ਰਦੇ ਆ ਔਰ ਹੁਣ ਅੱਗੇ ਤੋਂ ਅਸੀਂ ਸਹਿਣਯੋਗ ਵੀ ਨਹੀਂ ਇਸ, ਕਿ ਤੁਸੀਂ ਆਪਣੀ ਕਿਰਪਾ ਜਿਹੜੀ ਉਹ ਬਣਾ ਕੇ ਰੱਖੋ ਤਾਂ ਕਿ ਪੰਜਾਬ ਦੇ ਲੋਕ ਆਪਣੀ ਜਿਹੜੀ ਰੋਟੀ ਰੋਜੀ ਹੈ ਜਿਹੜੀ ਆਪਣੇ ਪਰਿਵਾਰਾਂ ਨੂੰ ਜਿਹੜਾ ਇਮਾਨਦਾਰੀ ਦੇ ਨਾਲ ਕੰਮ ਕਰਕੇ ਪਾਲਦੇ, ਉਹ ਹਮੇਸ਼ਾ ਪਾਲਦੇ ਰਹਿਣ।
ਠੀਕ ਹੈ ਸਰ, thank you. ਹਰੀਸ਼ ਗੁਪਤਾ ਜੀ, ਅੱਜ ਕੀ ਕਹਿਣਾ ਜਦੋਂ ਵਿਜੇ ਦਾਨਵ ਜੀ ਅੱਜ ਸਾਡੇ ਰਾਜ ਮੰਤਰੀ ਸਾਹਿਬ ਆਏ ਨੇ?
ਅਸੀਂ ਅੱਜ ਮੇਰੇ ਵੱਲੋਂ ਤੇ ਪੂਰੇ ਆਂਸਲ ਨਿਵਾਸੀਆਂ ਵੱਲੋਂ ਸ਼੍ਰੀ ਵਿਜੇ ਦਾਨਵ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਿਜੇ ਦਾਨਵ ਜੀ ਨੇ ਜੋ ਇੱਥੇ ਸਾਨੂੰ ਪਹੁੰਚਣ ਦਾ ਟਾਈਮ ਦਿੱਤਾ ਸੀ, ਉਹਨਾਂ ਦਾ ਕੋਈ ਇਹ ਸਿਸਟਮ ਨਹੀਂ ਰਿਹਾ ਵਿਜੇ ਦਾਨਵ ਜੀ ਦਾ ਵੀ ਉਹਨਾਂ ਨੇ ਸਾਨੂੰ ਕੋਈ 1 ਘੰਟਾ 1.5 ਘੰਟਾ ਵੇਟ ਕਰਾਈ। ਵਿਜੇ ਦਾਨਵ ਜੀ ਸਹੀ ਟਾਈਮ ਤੇ ਇੱਥੇ ਸਾਡੇ ਆਂਸਲ ਨਿਵਾਸੀਆਂ ਕੋਲ ਪਹੁੰਚੇ ਤੇ ਆਂਸਲ ਨਿਵਾਸੀਆਂ ਨੇ ਉਹਨਾਂ ਨੂੰ ਜੋ ਵੀ ਆਪਣੀਆਂ ਮੁਸ਼ਕਿਲਾਂ ਦੱਸੀਆਂ ਤੇ ਉਹਨਾਂ ਨੇ ਜਲਦ ਤੋਂ ਜਲਦ ਉਸ ਮੁਸ਼ਕਿਲਾਂ ਦਾ ਹੱਲ ਕਰਾਉਣ ਦਾ ਪੂਰੇ ਆਂਸਲ ਵਾਸੀਆਂ ਨੂੰ ਭਰੋਸਾ ਦਵਾਇਆ। ਬਾਕੀ ਮੈਂ ਜਿੱਥੇ ਵੀ ਰੋਜ਼ ਸਮਾਜਿਕ ਧਾਰਮਿਕ ਕਾਰਿਆਂ ਦੇ ਵਿੱਚ ਸ਼੍ਰੀ ਵਿਜੇ ਦਾਨਵ ਜੀ ਦੇ ਦਰਸ਼ਨ ਕਰ ਰਹੇ ਹਾਂ, ਉੱਥੇ ਮੈਂ ਇਹੀ ਚੀਜ਼ ਨੋਟਿਸ 'ਚ ਹੈ ਮੇਰੇ ਕਿ ਵਿਜੇ ਦਾਨਵ ਜੀ ਜੋ ਵੀ ਟਾਈਮ ਹੁੰਦਾ, ਉਹ ਦਿੱਤੇ ਹੋਏ ਟਾਈਮ ਤੋਂ, ਦਿੱਤੇ ਹੋਏ ਟਾਈਮ ਦੇ ਉੱਪਰ ਜਾਂ ਉਸ ਤੋਂ ਵੀ ਬਹੁਤ ਪਹਿਲਾਂ ਹੀ ਪਹੁੰਚ ਜਾਂਦੇ ਨੇ। ਉਹਨਾਂ ਦਾ, ਵਿਜੇ ਦਾਨਵ ਜੀ ਦਾ ਕੋਈ ਇਹ ਸਿਸਟਮ ਨਹੀਂ ਹੈ ਕਿ ਕਿਸੇ ਨੂੰ ਵੀ 6 ਵਜੇ ਦਾ ਟਾਈਮ ਦੇ ਕੇ 8 ਵਜੇ ਪਹੁੰਚਣਾ। ਉਹ ਜੋ ਵੀ ਟਾਈਮ ਦਿੰਦੇ ਨੇ, ਉਸ ਟਾਈਮ ਤੇ ਪਹੁੰਚਦੇ ਨੇ ਤੇ ਉਹਨਾਂ ਦੇ ਆਫਿਸ 'ਚ ਵੀ ਜੇ ਕੋਈ ਮਿਲਣ ਜਾਂਦਾ ਤਾਂ ਉਹ welcome ਕਰਦੇ ਨੇ, ਉਹਨਾਂ ਨੂੰ ਖਿਲਾ ਪਿਲਾ ਕੇ ਭੇਜਦੇ ਨੇ ਤੇ ਮੁਸ਼ਕਲਾਂ ਦਾ ਹੱਲ ਕਰਦੇ ਆ।
ਠੀਕ ਹੈ ਸਰ, thank you.
ਲਿਆਓ, ਮੈਨੂੰ ਫੜਾ ਦਿਓ।
ਇਹ ਸਭ ਤੋਂ ਵਧੀਆ ਹੋ ਗਿਆ।
ਹਾਂ, ਇੱਧਰ ਇੱਧਰ।
ਦਾਨਵ ਸਾਹਿਬ, ਗੁਪਤਾ ਜੀ ਦੇ ਪਾ ਦਿਓ ਹਰੀ।
ਹੋਰ ਵੀ ਬੁਲਾਓ ਜੀ।
ਹਾਂ, ਆਓ ਜੀ ਭਈਆ, ਆਓ, ਅੱਗੇ ਆਓ।
ਗਰਗ ਸਾਹਿਬ ਆਓ।
ਆਜੋ, ਆਜੋ, ਆਜੋ।
ਆਜੋ, ਆਜੋ, ਆਜੋ ਭਾਈ ਸਾਹਿਬ ਆਓ।
ਆਵਾਜ਼ ਨਾਲ ਕੇ ਆਵਾਜ਼ ਨਾਲ ਨਾਮ ਲੈ ਕੇ ਬੁਲਾ ਲਓ।
ਯਸ਼ਪਾਲ ਜੀ ਆਇਓ, ਯਸ਼ਪਾਲ ਜੀ ਆਇਓ, ਅੱਗੇ ਆਇਓ ਸ਼ਰਮਾ ਜੀ।
ਸ਼ਰਮਾ ਜੀ ਆਜੋ।
ਗੋਇਲ ਸਾਹਿਬ।
ਸੌਰੀ ਜੀ, ਮੈਂ ਥੋੜਾ ਜਿਹਾ ਬਾਹਰੋਂ ਹੁੰਦਾ।
ਇੱਧਰ ਨੂੰ ਆਓ, ਤੁਸੀਂ ਆਓ।
ਸਾਈ ਸਾਹਿਬ ਆਓ।
ਸਾਈ ਸਾਹਿਬ।
ਸਾਈ ਸਾਹਿਬ ਆਓ।
ਸੌਰੀ।
ਆਓ ਸ਼ਰਮਾ ਜੀ।
सब लोग
ਹਾਂ।
ਉਹ ਫਿਰ ਕੀ ਹੈ ਸੁਣਾ।
ਦਾਨਵ ਸਾਹਿਬ।
ਜੋ ਸ਼ਰਮਾ ਜੀ।
ਕੇਪੀ, ਆ ਜਾ।
ਹਾਂ, ਬੁਲਾਓ, ਬੁਲਾਓ, ਸਾਰਿਆਂ ਨੂੰ ਬੁਲਾਓ।
ਕੇਪੀ, ਆ ਜਾ।
ਔਰ ਬਹੁਤ ਬਹੁਤ ਧੰਨਵਾਦ ਇਸ ਕਲੋਨੀ ਦਾ, ਇੱਥੇ ਵਸਦੇ ਸਾਰੇ ਭਰਾਵਾਂ ਦਾ, ਸਾਰੇ ਪਰਿਵਾਰਾਂ ਦਾ, ਔਰ ਸਪੈਸ਼ਲ thanks Shri Rakesh Malhotra ਜੀ ਕਿ ਜਿਹੜੇ ਹਮੇਸ਼ਾ ਸ਼ੈਡੋ ਦੇ ਕੇ ਰੱਖਦੇ ਆ, ਤੇ ਮੈਂ ਇਹਨਾਂ ਨੂੰ ਪਿਆਰ ਨਾਲ ਚਾਚਾ ਜੀ ਵੀ ਕਹਿੰਦਾ। ਔਰ ਸਪੈਸ਼ਲ thanks Prince ਜੀ ਦਾ। ਬਾਕੀ ਸਾਰਿਆਂ ਦਾ ਮੈਂ ਨਾਮ ਨਹੀਂ ਜਾਣਦਾ, ਪਰ ਮੈਂ ਇੱਕ ਗੱਲ ਦੱਸਣੀ ਚਾਹਾਂਗਾ ਕਿ ਇਹੋ ਜਿਹਾ ਲੀਡਰ ਆਦਰਨੀय ਦਾਨਵ ਸਾਹਿਬ ਦੇ ਅੱਗੇ ਜਿਹੜੇ ਖੂਬਸੂਰਤੀ ਨੂੰ ਵਧਾਉਣ ਲਈ ਨਾਮ ਉਹ ਬੜੇ ਲੱਗਦੇ ਆ।
ਸਾਹਿਬ, ਅੱਜ ਕੀ ਕਹਿਣਾ, ਵਿਜੇ ਦਾਨਵ ਜੀ ਆਏ ਨੇ?
ਵਿਜੇ ਦਾਨਵ ਜੀ ਨੂੰ ਅਸੀਂ ਬੜੇ ਸਤਿਕਾਰਯੋਗ ਸਾਡੇ ਵਿਜੇ ਦਾਨਵ ਜੀ ਹੈ। ਸਾਡੀ ਬੜੀ ਵਾਰੀ ਡਿਮਾਂਡ ਦੇ ਉੱਤੇ ਬੜਾ ਉਹਨਾਂ ਨੇ ਜ਼ਰੂਰੀ ਰੁਝੇਵੇਂ ਵਿੱਚੋਂ ਟਾਈਮ ਕੱਢ ਕੇ ਸਾਨੂੰ ਦਿੱਤਾ। ਪਹਿਲਾਂ ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਦਿਲੋਂ। ਔਰ ਸਾਡੀ ਕੁਛ ਦੋ ਤਿੰਨ ਪ੍ਰੋਬਲਮ ਸੀਗੀਆਂ, ਆਂਦੇ ਹੀ ਉਹਨਾਂ ਨੇ ਬੜੀ ਜਲਦੀ ਸੌਰਟ ਆਊਟ ਕਰਤਾ ਉਹਨੂੰ। ਸਾਨੂੰ ਬੜਾ ਆਸ਼ਵਾਸਨ ਦਵਾਇਆ ਵੀ ਮੈਂ ਤੁਹਾਡੇ ਨਾਲ ਖੜਾ, ਤੁਹਾਨੂੰ ਕੋਈ ਦਿੱਕਤ ਹੈ, ਤੁਸੀਂ ਮੇਰੇ ਨਾਲ ਦੇ ਨਾਲ ਜਾ ਕੇ ਤੁਹਾਨੂੰ ਸੋਲਵ ਕਰਕੇ ਆਊਂਗਾ। ਔਰ ਮੈਂ ਐਸਾ ਲੀਡਰ ਨਹੀਂ ਦੇਖਿਆ ਜਿਹੜਾ ਬੰਦਾ ਕਹੇ ਮੇਰੇ ਨਾਲ ਚਲੋ, ਮੈਂ ਨਾਲ ਜਾ ਕੇ ਤਿਆਰ ਹਾਂ, ਨਹੀਂ ਤਾਂ ਜਾਓ ਯਾਰ, ਕੋਈ ਨਹੀਂ, ਅਸੀਂ ਕਰ ਦਾਂਗੇ। ਲੇਕਿਨ ਦਾਨਵ ਸਾਹਿਬ ਡਾਊਨ ਟੂ ਅਰਥ ਹੈ। ਦਾਨਵ ਸਾਹਿਬ ਦਾ ਅੱਜ ਸਭ ਦਾ ਮਨ ਜਿੱਤ ਲਿਆ ਇੱਥੇ ਆ ਕੇ। ਦਾਨਵ ਸਾਹਿਬ ਦੇ ਤਾਂ ਕਹਤਾ ਵੀ ਤੁਸੀਂ ਜੋ ਵੀ ਕੰਮ ਕਰਾਉਣਾ, ਮੈਂ ਨਾਲ ਚੱਲੂੰਗਾ ਤੁਹਾਡੇ, ਚਾਹੇ ਉਹ ਕੋਈ ਵੀ ਆਫਿਸ ਹੈ, ਚਾਹੇ ਡੀਸੀ ਆਫਿਸ ਹੈ, ਕਮਿਸ਼ਨਰ ਆਫਿਸ ਹੈ, ਕਿਤੇ ਵੀ ਜਾਣਾ, ਮੈਂ ਨਾਲ ਜਾਊਂਗਾ ਔਰ ਤੁਹਾਡੀ ਸਮੱਸਿਆ ਦਾ ਹੱਲ ਕਰਾ ਕੇ ਦਊਂਗਾ। ਔਰ ਅਸੀਂ ਤਹਿ ਦਿਲ ਨਾਲ ਦਾਨਵ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ।
Thank you sir.
ਸਾਰੇ ਰਿਸਪੈਕਟਡ ਮੇਰੇ ਭਰਾ, ਬਜ਼ੁਰਗ, ਦੋਸਤ, ਮਿੱਤਰ, ਸਭ ਤੋਂ ਪਹਿਲਾਂ ਤਾਂ ਜੀ ਦਾ ਧੰਨਵਾਦ ਕਰਦੇ ਹਾਂ ਕਿ ਦੋ ਤਿੰਨ ਵਾਰੀ ਟਾਈਮ ਰੱਖਿਆ, ਲੇਕਿਨ ਕਿਉਂਕਿ ਮੇਰਾ ਸ਼ਡਿਊਲ ਇਹਨਾਂ ਦਿਨਾਂ 'ਚ ਬਹੁਤ ਬਿਜ਼ੀ ਚੱਲ ਰਿਹਾ ਮੈਂ। ਔਰ ਸ਼ੀਤਲ ਜੀ ਦਾ ਧੰਨਵਾਦ, ਤੁਹਾਡੇ ਸਾਰਿਆਂ ਦੇ ਦਰਸ਼ਨ ਕਰਾਏ। ਔਰ ਜਿੱਥੇ ਤੱਕ ਇਸ ਸਮੱਸਿਆ ਦੀ ਗੱਲ ਆ, ਉਹ ਤੁਹਾਡਾ ਸ਼ਾਇਦ ਮੇਰਾ ਖਿਆਲ ਹੈ ਮੁੰਡੀਆਂ ਸਾਹਿਬ ਦੇ ਏਰੀਏ 'ਚ ਏਰੀਆ ਆਉਂਦਾ ਵਾ। ਮੁੰਡੀਆਂ ਸਾਹਿਬ ਨਾਲ ਕੋਈ ਗੱਲ ਕੀਤੀ ਇਸ ਸੰਬੰਧੀ ਹੋਈ?
ਸਰ, ਅਸੀਂ ਮੁੰਡੀਆਂ ਸਾਹਿਬ ਕੋਲ ਜਾ ਕੇ ਆਏ ਸੀਗੇ। ਉਹਨਾਂ ਨੇ ਆਪਣੇ ਬ੍ਰਦਰ ਨੂੰ ਭੇਜਿਆ ਸੀ, ਨਾਲ ਕੌਂਸਲਰ ਸਾਹਿਬ ਭੇਜੇ ਸੀ। ਉਦੋਂ ਵੀ ਅਰਾਊਂਡ 100, 125 ਬੰਦਾ ਸੀ ਇਕੱਠਾ ਕੀਤਾ ਸੀ, ਜਿਹੜੇ ਚਾਹੁੰਦੇ ਸੀ ਕਿ ਇਹ ਗਲਤ ਜਗ੍ਹਾ। ਉਹ ਜਗ੍ਹਾ ਦੇਖ ਕੇ ਗਏ ਔਰ ਉਸ ਤੋਂ ਬਾਅਦ ਅੱਗੇ ਕੋਈ ਪ੍ਰੋਸੈਸ ਹੋਇਆ ਨਹੀਂ। ਅਸੀਂ ਉਹਨਾਂ ਕੋਲ
ਉਹਨਾਂ ਨੇ ਉਹਨੂੰ ਬਣਾਉਣਾ ਸ਼ੁਰੂ ਨਹੀਂ ਕੀਤਾ, ਪਰ ਉਹ ਵੀ ਇਹੀ ਕਹਿੰਦੇ ਸੀ
ਹਾਂ, ਉਹ ਵੀ ਇਹ ਕਹਿੰਦੇ ਕਿ ਜਗ੍ਹਾ ਕੋਈ ਹੋਰ ਦਿਓ।
ਮੈਂ ਤੁਹਾਨੂੰ ਇਹ ਕੁਐਸਚਨ ਕੀਤਾ ਸੀ ਵੀ ਤੁਹਾਡੇ ਕੋਲ ਜਗ੍ਹਾ ਹੈਗੀ ਹੈ ਨਾ?
ਜਗ੍ਹਾ ਸਰ, ਜਿੱਦਾਂ ਪ੍ਰਿੰਸੀ ਨੇ ਦੱਸਿਆ, ਦੋ ਤਿੰਨ ਜਗ੍ਹਾ ਹੈਗੀਆਂ। ਈਵਨ ਕਿ ਜਿਹੜਾ ਨਾਲ ਵਾਲੀ ਕਲੋਨੀ ਆ, they are also ready. ਉਹਨਾਂ ਨੇ ਈਵਨ ਕਿ ਕੌਂਸਲਰ ਸਾਹਿਬ ਨੂੰ ਵੀ ਕਿਹਾ ਸਾਡੇ ਸਾਹਮਣੇ।
ਕੀ ਨਾਮ ਹੈ?
ਸਰ, ਮੇਰਾ ਨਾਮ ਸ਼ੀਤਲ ਆਦੀਵੰਸ਼ੀ ਹੈ ਜੀ।
ਅੱਜ ਮੁੰਸ਼ੀ ਸਾਹਿਬ, ਅੱਜ ਜਿਹੜਾ ਵਿਜੇ ਦਾਨਵ ਜੀ ਰਾਜ ਮੰਤਰੀ ਸਾਹਿਬ ਆਏ ਨੇ, ਅੱਜ ਬਹੁਤ ਸਾਰੀ ਮੁਸ਼ਕਲਾਂ ਦਾ ਹੱਲ ਵੀ ਕੀਤਾ ਗਿਆ ਵਾ। ਤੁਸੀਂ ਵੀ ਦੱਸਿਆ ਉਹਨਾਂ ਬਾਰੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹਾਂਗਾ, ਦੇਖੋ, ਇੱਕ ਬੜੀ ਵੱਡੀ ਮਿਸਾਲ ਦੀ ਗੱਲ ਹੈ, ਪੰਜਾਬ ਗੁਰੂਆਂ ਦੀ ਧਰਤੀ ਹੈ। ਮੈਂ ਦੇਖੋ ਖੁਦ ਬੀਜੇਪੀ ਦੀ ਪ੍ਰਦੇਸ਼ ਕਾਰਜਕਾਰਨੀ ਮੈਂਬਰ ਹੈ, ਪਰ ਇਹ ਮੇਰੇ ਸਮਝੋ ਸਮਾਜ ਦੇ ਸੰਤ ਸਿਪਾਹੀ ਹੈ, ਮੇਰੇ ਰਿਲੇਟਿਵ ਜਾਂ ਮੇਰੇ ਕਹਿ ਲਓ ਆਦਰਸ਼ ਹੈ। ਜਦੋਂ ਦਾਨਵ ਸਾਹਿਬ ਨਾਲ ਗੱਲ ਹੋਈ, ਇਸ ਕਲੋਨੀ ਬਾਰੇ ਗੱਲ ਹੋਈ, ਮੈਂ ਦਾਨਵ ਸਾਹਿਬ ਨੂੰ ਦੱਸਿਆ, ਕਹਿਣ ਦਾ ਮਤਲਬ ਲੀਡਰ ਦਾ ਮੇਨ ਮੰਤਵ ਹੋਣਾ ਚਾਹੀਦਾ ਕੋਈ ਪਬਲਿਕ ਦੀ ਸੇਵਾ ਕਰਨਾ। ਉਹ ਦਾਨਵ ਇੰਨੇ ਕਾਈਂਡ ਲੀਡਰ ਹੈ, ਦਿਆਲੂ ਲੀਡਰ ਹੈ, ਔਰ ਇਹ ਪਬਲਿਕ ਆਵਾਮ ਉਸ ਲੀਡਰ ਨੂੰ ਪਸੰਦ ਕਰਦੀ ਹੈ ਜਿਹੜਾ ਡਾਊਨ ਟੂ ਅਰਥ ਹੈ। ਸੋ ਦਾਨਵ ਸਾਹਿਬ ਦੀ ਪ੍ਰੇਸ ਲਈ ਲਫ਼ਜ਼ ਮੈਨੂੰ ਲੱਭਣੇ ਪੈਂਦੇ ਵੀ ਕਿਹੜੇ ਇੱਦਾਂ ਦੇ ਸ਼ਬਦ ਵਰਤਾਂ। ਸੋ ਇਹ ਇੱਕ ਪ੍ਰੇਮ ਪਿਆਰ ਪ੍ਰਤੀਕ ਜਿਹੜਾ ਦਾਨਵ ਸਾਹਿਬ ਨੇ ਇੱਕ ਮੈਸੇਜ ਦਿੱਤਾ ਔਰ ਮੌਕੇ ਤੇ ਹੀ ਜਿਹੜੀ ਇੱਥੇ ਦੀ ਪ੍ਰੋਬਲਮ ਸੀ, ਮੌਜੂਦਾ ਸਰਕਾਰ 'ਚ ਰਾਜ ਮੰਤਰੀ ਨੇ ਦਾਨਵ ਸਾਹਿਬ, ਉਹਨਾਂ ਨੇ ਪੂਰਾ ਵਿਸ਼ਵਾਸ ਦੇ ਨਾਲ ਸਾਥੀਆਂ ਨੂੰ ਬੁਲਾਇਆ ਵੀ ਅਸੀਂ ਤੁਹਾਡੀ ਪ੍ਰੋਬਲਮ ਸੌਰਟ ਆਊਟ ਕਰਦੇ ਹਾਂ।
ਠੀਕ ਹੈ ਸਰ, thank you. Garewal ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਵਿਜੇ ਦਾਨਵ ਜੀ ਤੁਹਾਡੇ ਘਰ ਆਏ ਨੇ ਅੱਜ ਮਿਨਿਸਟਰ ਸਾਹਿਬ?
ਮੈਂ ਇਸ ਆਂਸਲ ਕਲੋਨੀ ਦਾ ਪ੍ਰਧਾਨ ਇੰਦਰਪਾਲ ਸਿੰਘ ਗਰੇਵਾਲ। ਭਾਈ ਦਾਨਵ ਸਾਹਿਬ ਉਚੇਚੇ ਤੌਰ ਤੇ ਚੇਅਰਮੈਨ ਬਣਨ ਤੋਂ ਬਾਅਦ ਸਾਡੇ ਕੋਲ ਆਏ ਨੇ। ਅਸੀਂ ਉਹਨਾਂ ਦਾ ਘਰ ਪਹੁੰਚਣ ਤੇ ਬਹੁਤ ਨਿੱਘਾ ਸਵਾਗਤ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ ਉਹਨਾਂ ਦਾ, ਉਹਨਾਂ ਦੀ ਟੀਮ ਦਾ ਤੇ ਨਾਲ ਸਾਡੇ ਬਲਜੀਤ ਸਿੰਘ ਰਾਜਾ ਜੀ ਜਮਾਲਪੁਰ ਤੋਂ, ਮੁੰਨਾ ਅਨਾਰ, ਬਲਵੀਰ ਜੀ, ਸਾਰੇ ਦੋਸਤ ਇੱਥੇ ਸ਼ਿਰਕਤ ਕੀਤੇ, ਸਾਰਿਆਂ ਦਾ ਆਉਣ ਤੇ ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ ਸਰ। ਕੀ ਨਾਮ ਹੈ ਤੁਹਾਡਾ?
ਮਾਈਸੈਲਫ ਚਮਨਪ੍ਰੀਤ ਸਿੰਘ ਪ੍ਰਿੰਸ।
ਅੱਜ ਪ੍ਰਿੰਸ ਜੀ ਕੀ ਕਹਿਣਾ ਚਾਹੁੰਦੇ, ਦਾਨਵ ਸਾਹਿਬ ਆਏ ਆ?
ਅੱਜ ਸਾਡਾ ਬੜਾ ਦਿਨ ਭਾਗਾਂ ਵਾਲਾ ਜੀ, ਜਿੱਦਾਂ ਦਾਨਵ ਸਾਹਿਬ ਨੇ ਆਪਣੇ ਬਹੁਤ ਹੀ ਬਿਜ਼ੀ ਰੁਝੇਵਿਆਂ 'ਚੋਂ ਸਾਡੇ ਲਈ ਟਾਈਮ ਕੱਢਿਆ, ਸਾਡੀ ਮੁਸ਼ਕਲਾਂ ਸੁਣੀਆਂ ਤੇ ਜਿਸ ਤਰ੍ਹਾਂ ਦਾਨਵ ਸਾਹਿਬ ਨੇ ਸਾਡੇ ਨਾਲ ਗੱਲ ਕੀਤੀ ਹੈ, ਸਾਡਾ ਅੱਧਾ ਹੱਲ ਤਾਂ ਇੱਥੇ ਹੀ ਹੋ ਗਿਆ ਲੱਗਦਾ ਸਾਨੂੰ। ਤੇ ਸਾਨੂੰ ਐਂ ਲੱਗਦਾ ਵੀ ਇਹ ਬੜੇ ਜਲਦੀ ਤਰੀਕੇ ਨਾਲ, ਜਿੱਦਾਂ ਦਾਨਵ ਸਾਹਿਬ ਆਪ ਬਹੁਤ ਪ੍ਰੈਕਟੀਕਲ ਨੇ, ਤੇ ਸਾਨੂੰ ਐਂ ਲੱਗਦਾ ਵੀ ਸਾਡੇ 2-4 ਦਿਨਾਂ ਦੇ ਵਿੱਚ ਇਹ ਮਸਲੇ ਸਾਰੇ ਹੱਲ ਹੋ ਜਾਣਗੇ, ਜਿਹੜੇ ਸਾਨੂੰ ਬਹੁਤ ਵੱਡੇ ਲੱਗ ਰਹੇ ਸੀ। ਉਹਨਾਂ ਨੇ ਆਪਣੀ ਗੱਲਾਂ ਦੇ ਵਿੱਚ ਹੀ ਦੱਸਤਾ ਵੀ ਇਹ ਮਸਲੇ ਉਹਨਾਂ ਲਈ ਕੁਝ ਵੀ ਨਹੀਂ ਹੈਗੇ ਜੀ।
ਠੀਕ ਹੈ ਸਰ, thank you.
ਆਜੋ ਖੁਰਾਨਾ ਸਾਹਿਬ।
ਆ ਗਏ ਜੀ।
ਇਹ ਵਕੀਲ ਸਾਹਿਬ ਆਈ ਸਾਡੇ।
ਗੌਰਵ ਜੀ, ਸਿਮਰਨ ਜੀ, ਮੈਂ ਕਿਹਾ ਖੜੋ ਸਾਹਿਬ, ਸਾਹਿਬ।
ਆਜੋ, ਆਜੋ, ਸਿਮਰਨ ਜੀ, ਆਜੋ।
ਲੋ ਆਸ਼ੀਰਵਾਦ ਕੋਈ।
ਲਿਆਓ, ਲਿਆਓ, ਆਓ ਹੁਣ ਚਲੋ ਸ਼ੁਰੂ।
ਹਾਂਜੀ, ਇਹ ਹੁਣ ਗੁਪਤਾ ਜੀ, ਇਹ ਹੁਣ ਸਾਹਮਣੇ ਆਜੋ, ਸਾਹਮਣੇ ਆਜੋ। ਹਾਂਜੀ, ਇਹ ਆਓ ਸਾਹਮਣੇ। ਆਜੋ, ਆਜੋ ਭਾਈ, ਆਜੋ। ਆਜੋ। ਹਾਂਜੀ। ਵੇਟ ਕਰੀਏ। ਅੰਕਲ ਜੀ, ਨਾਲ। ਥੋੜਾ ਥੋੜਾ ਪਿੱਛੇ, ਥੋੜਾ ਪਿੱਛੇ। ਹਾਂ। ਵੇਟ।
ਬਲਜੀਤ ਭਾਜੀ, ਬਲਜੀਤ ਭਾਜੀ, ਥੋੜਾ ਪਿੱਛੇ ਹੋ ਜਾਓ। ਹਾਂਜੀ। ਫੋਟੋ ਸਾਰਿਆਂ ਦੀ ਆ ਜਾਓ।
Okay sir, thank you.
ਕਰੀਏ। ਠੀਕ ਹੈ।
ਲੈ ਲਈ। ਹਾਂਜੀ, ਕੋਈ
ਹਾਂਜੀ ਅੰਕਲ ਜੀ, ਨਾਲ ਹੋ ਜਾਓ, ਨਾਲ ਹੋ ਜਾਓ। ਹਾਂਜੀ। ਹਰੀ ਜੀ, ਥੋੜਾ ਜਿਹਾ ਬਰਾਬਰ ਕਰ ਲਓ। ਹਰੀ ਜੀ, ਪਾਪਾ ਨਾਲ ਕਰ ਲਓ ਥੋੜਾ ਜਿਹਾ।